ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਜ਼ਿਆਦਾ ਸੋਹਣੇ ਪਾਰਟੀ ਵੇਅਰ ਦੇ ਸੂਟ ਲੈ ਕੇ ਆਏਂਗੇ। ਤੁਸੀਂ ਕੋਈ ਵੀ ਆਪਣੇ ਫੈਬਰਿਕ ਤੇ, ਮਤਲਬ ਆਪਣਾ ਫੈਬਰਿਕ ਚੂਜ਼ ਕਰਕੇ ਨਾ ਵੀ ਸਾਡਾ ਇਹ ਵਾਲਾ ਫੈਬਰਿਕ ਤੇ ਤੁਸੀਂ ਇਹ ਸੂਟ ਰੈਡੀ ਕਰ ਦਿਓ, ਉਸ ਅਕੋਰਡਿੰਗ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣੇ ਡਿਜ਼ਾਈਨ ਨੇਗੇ। ਆਪਣੇ ਲਵੇ ਭੈਣਾਂ ਦੇ ਮਤਲਬ ਵਿਆਹਾਂ ਦੇ ਆਰਡਰ ਚੱਲ ਰਹੇ ਨੇਗੇ। ਉਹਨਾਂ ਦੇ ਮਤਲਬ ਜਿੱਦਾਂ ਜਿੱਦਾਂ ਕੱਪੜੇ ਰੈਡੀ ਹੋ ਕੇ ਆਈ ਜਾਂਦੇ ਨੇ ਨਾ, ਆਪਾਂ ਤੁਹਾਨੂੰ ਸ਼ੋਅ ਕਰੀ ਜਾਂਦੇ ਆਂਗੇ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋਗੇ, ਸਾਰਾ ਹਨਾ ਚਾਕਾਂ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ ਤੇ ਘੇਰੇ ਦੇ ਉੱਪਰ ਵੀ ਕੀਤਾ ਹੋਇਆ ਵਰਕ। ਇਹ ਜਿੱਦਾਂ ਕਿ ਡਾਟਸ ਵਾਲਾ ਸਟੱਫ ਹੈਗਾ ਹਨਾ, ਇਹ ਬਹੁਤ ਟ੍ਰੈਂਡਿੰਗ ਦੇ ਵਿੱਚ ਹੈਗਾ ਅੱਜ ਕੱਲ ਤੇ ਇਹਦੇ ਉੱਪਰ ਮਤਲਬ ਵਰਕ ਵਗੈਰਾ ਜ਼ਿਆਦਾ ਹੋ ਰਹੇ ਨੇਗੇ ਇਦਾਂ ਦੇ ਸਟੱਫ ਦੇ ਉੱਪਰ। ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾ ਹੈਗਾ ਕਿ ਤੁਹਾਨੂੰ ਮੈਂ ਪੂਰੀ ਪ੍ਰੋਪਰ ਡਿਟੇਲ ਦੇ ਸਕਾਂ ਹਨਾ, ਵੀ ਕੀ ਕੁਛ ਅੱਜ ਕੱਲ ਆਪਣੇ ਟ੍ਰੈਂਡਿੰਗ ਦੇ ਵਿੱਚ ਹੈ, ਉਸ ਅਕੋਰਡਿੰਗ ਤੁਸੀਂ ਵਰਕ ਕਰਵਾ ਸਕੋ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਹੈਗਾ। ਸਿੱਪੀ ਕੱਟ ਦਾਣਾ ਵਿੱਚ ਆਪਾਂ ਥ੍ਰੈਡ ਐਡ ਕੀਤਾ, ਇੱਥੇ ਮੋਰਨੀਆਂ ਪਾਈਆਂ ਨੇਗੀਆਂ। ਜੇ ਤੁਸੀਂ ਇਹ ਵਾਲਾ ਡਿਜ਼ਾਈਨ ਨਹੀਂ ਰੈਡੀ ਕਰਵਾਉਣਾ ਤਾਂ ਤੁਸੀਂ ਆਪਣਾ ਡਿਜ਼ਾਈਨ ਸ਼ੇਅਰ ਕਰ ਦਿਆ ਕਰੋ। ਜੇ ਤੁਹਾਨੂੰ ਸਾਡੇ ਡਿਜ਼ਾਈਨ ਪਸੰਦ ਆਉਂਦੇ ਨੇਗੇ ਤਾਂ ਤੁਸੀਂ ਸੇਮ ਬਣਵਾ ਲਿਆ ਕਰੋ। ਜਿੱਦਾਂ ਕਿ ਇਹ ਵਾਲਾ ਜਿਹੜਾ ਵਰਕ ਹੈ ਜੀ, ਇਹ ਸਲੀਵਸ ਦੇ ਉੱਪਰ ਕੀਤਾ ਹੋਇਆ ਹੈਗਾ, ਬਾਹਾਂ ਦਾ ਕੰਮ ਹੈਗਾ। ਤੁਸੀਂ ਦੇਖ ਸਕਦੇ ਹੋ ਬਾਹਾਂ ਦੇ ਉੱਪਰ ਵਰਕ ਹੈ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਦੋਨੋਂ ਸਾਈਡ। ਠੀਕ ਹੈ ਜੀ। ਬਾਟਮ ਤੇ ਭੈਣ ਹੋਣਾਂ ਨੇ ਨਹੀਂ ਕੰਮ ਕਰਵਾਇਆ ਹੈਗਾ ਤੇ ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਬਾਟਮ ਤੇ ਵੀ ਮਤਲਬ ਸੇਮ ਤੁਸੀਂ ਇਹ ਵਾਲਾ ਵਰਕ ਕਰਵਾ ਸਕਦੇ ਹੋ। ਇੰਨਾ ਕੁ ਹਨਾ ਐਡ ਕਰਵਾ ਲਓ ਤਾਂ ਬਹੁਤ ਵਧੀਆ ਰੈਡੀ ਹੋ ਜਾਊਗਾ। ਇਹ ਵਾਲਾ ਪੀਸ ਆਪਾਂ ਹਨਾ ਪਹਿਲਾਂ ਵੀ ਦਿਖਾ ਚੁੱਕੇ ਆਂਗੇ, ਕਿਸੇ ਭੈਣ ਨੇ ਰੈਡੀ ਕਰਵਾਇਆ ਸੀਗਾ। ਉਹਨਾਂ ਨੇ ਮਤਲਬ ਵਰਕ ਹੈ ਜਿਹੜਾ ਇਹ ਤੇ ਨਹੀਂ ਕਰਵਾਇਆ ਸੀਗਾ ਬਾਟਮ ਤੇ, ਬਾਕੀ ਵਰਕ ਸੇਮ ਹੈਗਾ। ਇਹ ਸੂਟ ਨਾਲ ਦੇ ਵੀ ਆਪਣੇ ਲਵੇ ਕਾਫੀ ਆਰਡਰ ਆਏ ਨੇਗੇ ਭੈਣਾਂ ਦੇ। ਲਓ ਜੀ, ਇਸ ਤਰ੍ਹਾਂ ਇਹ ਘੇਰੇ ਤੇ ਕੰਮ ਆ ਜਾਊਗਾ ਤੇ ਬਾਹਾਂ ਤੇ ਕੰਮ, ਬਾਹਾਂ ਤੇ ਹੈਵੀ ਵਰਕ ਕੀਤਾ ਹੈਗਾ ਆਪਾਂ ਤੇ ਘੇਰੇ ਤੇ ਆਪਾਂ ਤਾਂ ਕਿਉਂਕਿ ਇਹਦੇ ਵਿੱਚ ਸਾਰੀ ਜਿਹੜੀ ਬੂਟੀ ਆ ਉਹ ਜਰੀ ਦੀ ਹੈ, ਇਹ ਫੈਬਰਿਕ ਸਿਲਕ ਦੇ ਵਿੱਚ ਹੈਗਾ। ਲਓ ਜੀ, ਇਸ ਤਰ੍ਹਾਂ ਇਹ ਬਾਹਾਂ ਤੇ ਕੰਮ ਆ ਜਾਊਗਾ ਦੋਨੋਂ ਸਾਈਡ। ਲਓ ਜੀ, ਜਿਹੜਾ ਆਪਾਂ ਪਹਿਲਾਂ ਕਸਟਮਰ ਨੇ ਸੂਟ ਰੈਡੀ ਕਰਵਾਇਆ ਸੀ ਆਪਣੇ ਕੋਲ, ਉਹਨਾਂ ਨੇ ਮਤਲਬ ਬਾਟਮ ਤੇ ਵਰਕ ਨਹੀਂ ਕਰਵਾਇਆ ਸੀਗਾ। ਇਹ ਭੈਣ ਨੇ ਜਿਹੜਾ ਵਰਕ ਹੈ ਜੀ ਬਾਟਮ ਦੇ ਉੱਪਰ ਵੀ ਕਰਵਾਇਆ ਹੈਗਾ। ਤੁਸੀਂ ਵੀ ਐਡ ਕਰਵਾ ਸਕਦੇ ਹੋ ਇਸ ਤਰ੍ਹਾਂ ਕੰਮ ਹਨਾ, ਜਿੱਦਾਂ ਕਿ ਇਹ ਬਾਟਮ ਦੇ ਉੱਪਰ ਵਰਕ ਤੁਸੀਂ ਕਰਵਾ ਸਕਦੇ ਹੋਗੇ। ਲਓ ਜੀ, ਬਾਟਮ ਆਪਾਂ ਸੇਮ ਰੱਖੀ ਹੈ ਗ੍ਰੀਨ। ਤੁਸੀਂ ਕੋਈ ਵੀ ਕੰਟਰਾਸਟ ਦੇ ਵਿੱਚ ਬਣਾਉਣਾ ਚਾਹੁੰਦੇ ਹੋ ਮਜੈਂਟਾ ਸ਼ੇਡ ਦੀ ਤਾਂ ਤੁਸੀਂ ਉਹ ਵੀ ਬਣਾ ਸਕਦੇ ਹੋਗੇ। ਇਹਦੇ ਵਿੱਚ ਕਲਰ ਬਹੁਤ ਸਾਰੇ ਨੇ ਸਿਲਕ ਦੇ ਵਿੱਚ, ਤਾਂ ਤੁਸੀਂ ਸਾਡੇ ਨਾਲ ਫੋਟੋ ਸ਼ੇਅਰ ਕਰਵਾ ਲਿਓ।
ਲਓ ਜੀ, ਨੈਕ ਵੀ ਬਣਿਆ ਹੋਇਆ, ਸੌਰੀ, ਇਹਦਾ ਸੇਮ ਸਟਾਈਲ ਤੇ ਸੇਮ ਸਟਾਈਲ ਦੇ ਵਿੱਚ ਆਪਾਂ ਰੈਡੀ ਕੀਤਾ। ਦੇਖੋ ਤੁਸੀਂ, ਹਨਾ, ਨੈਕ ਬਣਿਆ ਹੋਇਆ ਹੈਗਾ ਤੇ ਵਿੱਚ ਸਾਰੇ ਹੈਂਡ ਵਰਕ ਦੀ ਆਪਾਂ ਬੂਟੀ ਦਾ ਟੱਚ ਵੀ ਦਿੱਤਾ, ਛੋਟਾ ਛੋਟਾ ਜਿਹਾ, ਮਤਲਬ ਇਹ ਬੂਟੀ ਦੇ ਵਿੱਚ ਤੁਹਾਨੂੰ ਨਹੀਂ ਪਤਾ ਲੱਗਣਾ ਹੈਗਾ। ਦੇਖੋ, ਇਸ ਤਰ੍ਹਾਂ ਸਾਰਾ ਟੱਚ ਦਿੱਤਾ ਹੋਇਆ ਹੈਗਾ। ਲਓ ਜੀ, ਠੀਕ ਹੈ ਜੀ। ਸਟਿਚਿੰਗ ਲਈ ਜਾਣਗੇ ਸੂਟ, ਜਦੋਂ ਸਟਿਚ ਹੋ ਕੇ ਆ ਗਏ ਤੁਹਾਨੂੰ ਫਿਰ ਆਪਾਂ ਪ੍ਰੋਪਰ ਵੀਡੀਓ ਦੇ ਦਾਂਗੇ। ਇੰਸਟਾਗ੍ਰਾਮ ਤੇ ਵੀ ਤੁਸੀਂ ਚੈੱਕ ਕਰ ਸਕਦੇ ਹੋ, ਆਪਾਂ ਵੀਡੀਓ ਅਪਲੋਡ ਕਰਦੇ ਹਾਂ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਫਰੋਜ਼ੀ ਕਲਰ ਦੇ ਉੱਪਰ ਸੂਟ। ਸਭ ਤੋਂ ਪਹਿਲਾਂ ਤੁਸੀਂ ਘੇਰੇ ਦਾ ਵਰਕ ਦੇਖ ਸਕਦੇ ਹੋਗੇ, ਹਨਾ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ। ਤੁਸੀਂ ਇਹਦੇ ਵਿੱਚ ਥ੍ਰੈਡ ਸਿੱਪੀ ਦੇ ਵਿੱਚ ਵੀ ਮਤਲਬ ਕਲਰਫੁਲ ਸਿੱਪੀ ਪਵਾ ਸਕਦੇ ਹੋਗੇ। ਇਸ ਅਕੋਰਡਿੰਗ ਤੁਸੀਂ ਇਹ ਸੂਟ ਨੂੰ ਹੋਰ ਵੀ ਜ਼ਿਆਦਾ ਵਧੀਆ ਰੈਡੀ ਕਰਵਾ ਸਕਦੇ ਹੋਗੇ। ਜੇ ਤੁਹਾਨੂੰ ਸੇਮ ਇਦਾਂ ਹੀ ਮਤਲਬ ਗੋਲਡਨ ਟੱਚ ਦੇ ਵਿੱਚ ਚਾਹੀਦਾ ਹੈਗਾ ਤਾਂ ਤੁਸੀਂ ਇਦਾਂ ਵੀ ਲੈ ਸਕਦੇ ਹੋਗੇ। ਤੁਸੀਂ ਨੈਕ ਦਾ ਸਟਾਈਲ ਦੇਖ ਸਕਦੇ ਹੋਗੇ ਵੀ ਬਹੁਤ ਹੀ ਜ਼ਿਆਦਾ ਸੋਹਣਾ ਆਪਾਂ ਨੈਕ ਰੈਡੀ ਕੀਤਾ ਹੈਗਾ। ਬਾਕੀ ਜਿਹੜਾ ਸਾਡਾ ਕੰਮ ਹੁੰਦਾ, ਦਬਕਾ ਵਗੈਰਾ, ਜਰੀ ਵਗੈਰਾ, ਕੱਟ ਦਾਣਾ ਲੱਗਿਆ ਹੁੰਦਾ ਜੀ, ਉਹ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਆਪਾਂ ਕੰਮ ਕਰਕੇ ਦਿੰਦੇ ਆਂਗੇ। ਲਓ ਜੀ, ਇਸ ਤੋਂ ਬਾਅਦ ਹੈਗੇ ਆ ਜੀ ਇਹ ਸਲੀਵਸ ਦੇ ਉੱਪਰ ਕੰਮ ਆ ਜਾਊਗਾ। ਤੁਸੀਂ ਬਾਟਮ ਦੇ ਉੱਪਰ ਕੰਮ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ। ਜੇ ਤੁਸੀਂ ਇਦਾਂ ਹੀ ਵੀਅਰ ਕਰਨਾ ਚਾਹੁੰਦੇ ਹੋਗੇ ਬਾਟਮ ਤੋਂ ਬਿਨਾ, ਤਾਂ ਤੁਸੀਂ ਇਦਾਂ ਵੀ ਵੀਅਰ ਕਰ ਸਕਦੇ ਹੋਗੇ। ਠੀਕ ਹੈ ਜੀ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਨੇਗੇ। ਇਸ ਤੋਂ ਬਾਅਦ ਆਪਾਂ ਰੈੱਡ ਸੂਟ, ਕਿਉਂਕਿ ਜੋ ਵੀ ਮਤਲਬ ਵਿਆਹ ਵਾਲੇ ਸੂਟ ਆਪਣੇ ਕੋਲ ਆਰਡਰ ਚੱਲਦੇ ਨੇ, ਉਹਦੇ ਵਿੱਚ ਰੈੱਡ ਜਾਂ ਮਹਿਰੂਨ ਸੂਟ ਜ਼ਰੂਰ ਐਡ ਹੁੰਦਾ ਹੈਗਾ। ਲਓ ਜੀ, ਸਭ ਤੋਂ ਪਹਿਲਾਂ ਇਹ ਹੈਗਾ ਜੀ ਖਾਦੀ, ਜਿਹੜਾ ਮੈਂ ਸੂਟ ਵੀਅਰ ਕੀਤਾ ਹੋਇਆ ਨਾ, ਇੰਨਾ ਕੁ ਜ਼ਿਆਦਾ ਸੋਹਣਾ ਸਟੱਫ ਹੈਗਾ। ਇਹ ਸੂਟ ਬਣੇ ਨੂੰ ਹੋ ਗਏ 2.5 ਸਾਲ, ਧੋ ਪੈ ਗਈ, ਕੁਛ ਨਹੀਂ ਹੋਇਆ ਹੈਗਾ। ਇਹਨੂੰ ਤੁਸੀਂ ਪਸ਼ਮੀਨੇ ਦੇ ਉੱਪਰ ਹੁਣ ਰੈਡੀ ਕਰਵਾ ਸਕਦੇ ਹੋ। ਇਹ ਵਾਲੇ ਵਰਕ ਨੂੰ ਤੁਸੀਂ ਸੇਮ ਇਹ ਤੇ ਵੀ ਪਰਪਲ ਸੂਟ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ, ਪਰਪਲ ਤੇ ਵੀ ਰੈਡੀ ਕਰਵਾ ਸਕਦੇ ਹੋ। ਲਓ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਹੈਗਾ ਜੀ ਨੈਕ, ਤੁਸੀਂ ਦੇਖ ਸਕਦੇ ਹੋਗੇ ਬਹੁਤ ਹੀ ਜ਼ਿਆਦਾ ਸੋਹਣਾ ਨੈਕ ਬਣਿਆ ਹੋਇਆ ਹੈਗਾ। ਨੈਕ ਦਾ ਡਿਜ਼ਾਈਨ ਤੁਸੀਂ ਚੈੱਕ ਕਰੋ, ਹੈਵੀ ਦੇ ਵਿੱਚ ਆਪਾਂ ਲੁੱਕ ਦਿੱਤੀ ਹੈਗੀ। ਫਿਰ ਇਸ ਤੋਂ ਬਾਅਦ ਹੈਗੇ ਨੇ ਜੀ ਇਹਦੇ ਕਾਰਨਰ ਤੇ ਫਲਾਰ ਆ ਜਾਣਗੇ, ਇਹ ਘੇਰਾ ਤੇ ਕਾਰਨਰ, ਠੀਕ ਹੈ ਜੀ, ਫਲਾਰ ਆ ਜਾਣਗੇ। ਤੁਸੀਂ ਕੰਮ ਦੀ ਫਿਨਿਸ਼ਿੰਗ ਚੈੱਕ ਕਰੋ। ਲਓ ਜੀ, ਇਸ ਤੋਂ ਬਾਅਦ ਹੈਗੀਆਂ ਨੇ ਜੀ ਸਲੀਵਸ ਦੇ ਉੱਪਰ ਇਹਦੇ ਕੰਮ ਕੀਤਾ ਹੋਇਆ ਹੈਗਾ। ਲਓ ਜੀ, ਇਹ ਵਾਲੀਆਂ ਇਹਦੀਆਂ ਸਲੀਵਸ ਬਣੀਆਂ ਹੋਈਆਂ ਨੇਗੀਆਂ ਵਰਕ। ਇਹ ਤੁਸੀਂ ਐਡ ਵਰਕ ਤੁਸੀਂ ਮਤਲਬ ਬਾਟਮ ਤੇ ਵੀ ਕਰਵਾ ਸਕਦੇ ਹੋ।
ਲੋ ਜੀ, ਇਹ ਵਾਲਾ ਵਰਕ ਹੈਗਾ ਜਿਹੜਾ ਤੁਸੀਂ ਬਾਟਮ ਤੇ ਵੀ ਕਰਵਾ ਸਕਦੇ ਹੋਗੇ। ਬਾਕੀ ਤੁਸੀਂ ਕੰਮ ਚੈੱਕ ਕਰ ਸਕਦੇ ਹੋਗੇ ਆਪਣਾ, ਆਪਣੇ ਡਿਜ਼ਾਈਨ ਸ਼ੇਅਰ ਕਰਕੇ ਸਾਡੇ ਨਾਲ ਤੁਸੀਂ ਮਤਲਬ ਕੋਈ ਵੀ ਫੈਬਰਿਕ ਤੇ, ਕੋਈ ਵੀ ਕਲਰ ਤੇ ਇਹਨਾਂ ਨੂੰ ਤੁਸੀਂ ਵਰਕ ਨੂੰ ਐਡ ਕਰਵਾ ਸਕਦੇ ਹੋ ਵੀ ਸਾਡਾ ਇਹ ਵਾਲੇ ਫੈਬਰਿਕ ਤੇ ਇਹ ਵਾਲੇ ਕਲਰ ਤੇ ਤੁਸੀਂ ਵਰਕ ਹੈ ਜਿਹੜਾ ਰੈਡੀ ਕਰ ਦਿਓ। ਠੀਕ ਹੈ ਜੀ। ਪ੍ਰਾਈਜ਼ ਪੁੱਛ ਕੇ ਤੁਸੀਂ ਹਨਾ ਸਾਡੇ ਤੋਂ ਫਿਰ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਆਪਣੇ ਤੁਸੀਂ ਡਿਜ਼ਾਈਨ ਸਾਡੇ ਨਾਲ ਸ਼ੇਅਰ ਕਰਕੇ ਸੂਟ ਨੇਗੇ ਰੈਡੀ ਕਰਵਾ ਸਕਦੇ ਹੋਗੇ। ਸਾਡੇ ਡਿਜ਼ਾਈਨ ਤੁਹਾਨੂੰ ਪਸੰਦ ਆਉਂਦੇ ਨੇਗੇ ਤਾਂ ਤੁਸੀਂ ਸਾਡੇ ਵਾਲੇ ਵੀ ਜ਼ਰੂਰ ਟਰਾਈ ਕਰ ਸਕਦੇ ਹੋ। ਮਸ਼ੀਨ ਹੈਂਡ ਆਰੀ ਦੇ ਵਿੱਚ ਕੰਮ ਕਰਵਾ ਸਕਦੇ ਹੋਗੇ। ਲੋ ਜੀ, ਜਿਹੜਾ ਮੈਂ ਸੂਟ ਵੀਅਰ ਕੀਤਾ, ਬਹੁਤ ਹੀ ਜ਼ਿਆਦਾ ਸੂਟ ਇਹਦੇ ਨਾਲ ਦੇ ਆਪਾਂ ਭੈਣ ਹੋਣਾਂ ਦੇ, ਜਿੰਨੇ ਜਿੰਨਾ ਭੈਣਾਂ ਕੋਲੇ ਬਣ ਕੇ ਗਏ ਹੋਣਗੇ ਪਛਾਣ ਜਾਣਗੇ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆਪਾਂ ਤਿਆਰ ਕਰਕੇ ਭੇਜੇ ਸੀਗੇ ਭੈਣਾਂ ਨੂੰ, ਬਹੁਤ ਜ਼ਿਆਦਾ ਆਰਡਰ ਸੀਗੇ। ਇਹ ਤੁਸੀਂ ਹੁਣ ਪਸ਼ਮੀਨੇ ਤੇ, ਸਿਲਕ ਪਸ਼ਮੀਨੇ ਤੇ, ਖਾਦੀ ਸਿਲਕ ਤੇ, ਜਿਹੜਾ ਮੈਂ ਵੀਅਰ ਕੀਤਾ ਇਹ ਖਾਦੀ ਤੇ ਹੈਗਾ, ਤੁਸੀਂ ਇਹ ਮਤਲਬ ਰੈਡੀ ਕਰਵਾ ਸਕਦੇ ਹੋਗੇ। ਦੇਖੋ, ਇਹ ਸਾਰਾ ਫਿਟਿੰਗ ਵਾਲਾ ਸੂਟ ਹੈਗਾ, ਸਾਰਾ ਪ੍ਰੋਪਰ ਆਰੀ ਐਂਡ ਪਫ ਦਾ ਕੰਮ ਕੀਤਾ ਹੋਇਆ ਹੈਗਾ ਇਹਦੇ ਵਿੱਚ ਐਡ। ਤੁਸੀਂ ਜਿੱਦਾਂ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ। ਪੂਰੀ ਉਮੀਦ ਹੈ ਜੀ ਤੁਹਾਨੂੰ ਸੂਟ ਨੇਗੇ ਪਸੰਦ ਆਏ ਹੋਣਗੇ। ਤੇ ਜੇ ਤੁਸੀਂ ਮਤਲਬ ਇਦਾਂ ਹਨਾ ਸੋਹਣੇ ਸੋਹਣੇ ਸੂਟ ਆਪਾਂ ਜਿੱਦਾਂ ਕਿ ਰੈਡੀ ਕਰਕੇ ਭੇਜਦੇ ਹਨਾ, ਤੁਸੀਂ ਪੰਜਾਬੀ ਜੁੱਤੀ ਵਗੈਰਾ ਹਨਾ ਨਾਲ ਮੰਗਵਾਉਣੀਆਂ ਹੁੰਦੀਆਂ ਨੇ ਤਾਂ ਤੁਸੀਂ ਦੱਸ ਸਕਦੇ ਹੋਗੇ, ਵਿੱਚ ਤੁਸੀਂ ਆਪਣੀਆਂ ਐਡ ਕਰਵਾ ਸਕਦੇ ਹੋਗੇ। ਤੁਸੀਂ ਦੇਖ ਸਕਦੇ ਹੋਗੇ ਹਨਾ ਇਦਾਂ ਜਿੱਦਾਂ ਕਿ ਸੋਹਣੇ ਸੋਹਣੀਆਂ ਜੁੱਤੀਆਂ ਸਾਡੇ ਤੋਂ ਭੈਣ ਹੁਣੀ ਆਰਡਰ ਕਰਦੇ ਨੇਗੇ। ਆਪਾਂ ਮਤਲਬ ਜਿਨ੍ਹਾਂ ਦੇ ਸੂਟ ਰੈਡੀ ਹੁੰਦੇ ਨੇਗੇ ਉਹ ਨਾਲ ਜੁੱਤੀਆਂ ਹਨਾ, ਤੁਸੀਂ ਕੁਝ ਵੀ ਜਿੱਦਾਂ ਕਿ ਬਾਹਰ ਤੋਂ ਆਰਡਰ ਹੁੰਦੇ ਨੇ ਭੈਣ ਹੁਣਾਂ ਦੇ ਹਨਾ, ਤੁਸੀਂ ਕੁਝ ਵੀ ਆਪਣਾ ਐਡ ਕਰਵਾਉਣਾ ਹੁੰਦਾ ਸਮਾਨ ਤਾਂ ਤੁਸੀਂ ਕਰਵਾ ਸਕਦੇ ਹੋਗੇ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣੇ ਮਤਲਬ ਡਿਜ਼ਾਈਨ ਨੇਗੇ ਜੁੱਤੀਆਂ ਦੇ ਵਿੱਚ, ਜਿੱਦਾਂ ਕਿ ਇਹ ਮਹਿਰੂਨ, ਕੋਈ ਵੀ ਇਹ ਜੁੱਤੀ ਖਰਾਬ ਨਹੀਂ ਹੋਊਗੀ, ਜਰੀ ਦੇ ਵਿੱਚ ਨੇਗੀਆਂ। ਬਹੁਤ ਜ਼ਿਆਦਾ ਸੋਹਣੀ ਲੁੱਕ ਹੈਗੀ ਜੁੱਤੀਆਂ ਦੀ, ਪੰਜਾਬੀ ਜੁੱਤੀਆਂ ਨੇਗੀਆਂ। ਲਓ ਜੀ, ਇਹ ਪਾਕਿਸਤਾਨੀ ਜੁੱਤੀ ਹੈਗੀ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ, ਸਾਰਾ ਜਰੀ ਦੇ ਵਿੱਚ ਹੈਗਾ। ਤੇ ਬਾਕੀ ਜਿਹੜਾ ਮਤਲਬ ਇਹਦਾ ਮਟੀਰੀਅਲ ਲੱਗਿਆ ਹੋਇਆ ਹੈਗਾ ਬਹੁਤ ਹੀ ਜ਼ਿਆਦਾ ਵਧੀਆ ਸਾਰੀਆਂ ਜੁੱਤੀਆਂ ਦਾ। ਠੀਕ ਹੈ ਜੀ, ਤੁਹਾਨੂੰ ਕੋਈ ਜੁੱਤੀ ਪਸੰਦ ਆਉਂਦੀ ਹੈਗੀ ਤਾਂ ਤੁਸੀਂ ਇਹਦੇ ਵਿੱਚੋਂ ਸੇਮ ਜੁੱਤੀ ਲੈ ਸਕਦੇ ਹੋਗੇ ਸਾਈਜ਼ ਦੱਸ ਕੇ। ਸੂਟ ਤੁਸੀਂ ਸੋਹਣੇ ਸੋਹਣੇ ਸਾਡੇ ਕੋਲੋਂ ਤਿਆਰ ਕਰਾ ਸਕਦੇ ਹੋਗੇ। ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।